ਪ੍ਰਧਾਨਗੀ ਮੰਡਲ 'ਚ ਵਿਰਾਜਮਾਨ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ, ਮੇਰੇ ਸਾਹਮਣੇ ਬੈਠੇ ਸਾਡੇ ਸਾਹਿਤਕਾਰ ਦੋਸਤ, ਸਾਡੇ ਭੈਣਾਂ, ਬਿਨਾਂ ਕਿਸੇ ਭੂਮਿਕਾ ਤੋਂ ਗੀਤ ਦੇ ਕੁਝ ਬੋਲ ਨੇ। ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ, ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ, ਲੈ ਦਿਲਾਂ 'ਚ ਹਸਰਤਾਂ ਮੁੜੀਆਂ ਨੇ ਲਾੜੀਆਂ। ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ, ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ। ਸਿਸਕਦੇ ਪੰਛੀ ਪਏ ਜੰਗਲ ਉਦਾਸ ਨੇ, ਬੇਨੂਰ ਕੀਤੀ ਜ਼ਿੰਦਗੀ ਭੁੱਖ ਤੇ ਪਿਆਸ ਨੇ। ਸਿਸਕਦੇ ਪੰਛੀ ਪਏ ਜੰਗਲ ਉਦਾਸ ਨੇ, ਬੇਨੂਰ ਕੀਤੀ ਜ਼ਿੰਦਗੀ ਭੁੱਖ ਤੇ ਪਿਆਸ ਨੇ। ਸ਼ਿਕਰਿਆਂ ਨੇ ਉੜਦੀਆਂ ਕੂੰਜਾਂ ਨੇ ਤਾੜੀਆਂ, ਸ਼ਿਕਰਿਆਂ ਨੇ ਉੜਦੀਆਂ ਕੂੰਜਾਂ ਨੇ ਤਾੜੀਆਂ। ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ, ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ। ਸੁਪਨਮਈ ਅਫਸਾਨਿਆਂ ਚੋਂ ਬੋਲਦੇ ਸੀ ਜੋ, ਜ਼ਿੰਦਗੀ 'ਚ ਪਿਆਰ ਦਾ ਰੰਗ ਘੋਲਦੇ ਸੀ ਜੋ, ਜ਼ਿੰਦਗੀ 'ਚ ਪਿਆਰ ਦੇ ਰੰਗ ਘੋਲਦੇ ਸੀ ਜੋ। ਉਹਨਾਂ ਮਾਲੀਆਂ ਨੇ ਹੀ ਗੁਲਮੋਹਰਾਂ ਸਾੜੀਆਂ, ਉਹਨਾਂ ਮਾਲੀਆਂ ਨੇ ਹੀ ਗੁਲਮੋਹਰਾਂ ਸਾੜੀਆਂ। ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ, ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ। ਜ਼ਿੰਦਗੀ ਤੋਂ ਇਸ ਤਰ੍ਹਾਂ ਖੁਸ਼ੀਆਂ ਨੇ ਸੰਗੀਆਂ, ਜਿਉਂ ਪਿਆਸੇ ਖੇਤ ਤੋਂ ਘਟਾਵਾਂ ਲੰਘੀਆਂ। ਜ਼ਿੰਦਗੀ ਤੋਂ ਇਸ ਤਰ੍ਹਾਂ ਖੁਸ਼ੀਆਂ ਨੇ ਸੰਗੀਆਂ, ਜਿਉਂ ਪਿਆਸੇ ਖੇਤ ਤੋਂ ਘਟਾਵਾਂ ਲੰਘੀਆਂ। ਤੁਰੀਆਂ ਗੁਦਾਮਾਂ ਵੱਲ ਸੌਣੀਆਂ ਤੇ ਹਾੜੀਆਂ, ਤੁਰੀਆਂ ਗੁਦਾਮਾਂ ਵੱਲ ਸੌਣੀਆਂ ਤੇ ਹਾੜੀਆਂ।
ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ। ਯੱਖ ਮੌਸਮਾਂ 'ਚ ਸੁੰਨ ਟੀਸੀ ਕੈਲਾਸ਼ ਦੀ, ਕੋਈ ਨਦੀ ਮੁਹੱਬਤਾਂ ਦੀ ਰਾਹ ਤਲਾਸ਼ ਦੀ, ਕੋਈ ਨਦੀ ਮੁਹੱਬਤਾਂ ਦੀ ਰਾਹ ਤਲਾਸ਼ ਦੀ। ਪੂਰਨ ਦੇ ਬਾਗੀਂ ਉੱਗੀਆਂ ਥੋਰਾਂ ਤੇ ਝਾੜੀਆਂ, ਪੂਰਨ ਦੇ ਬਾਗੀਂ ਉੱਗੀਆਂ ਥੋਰਾਂ ਤੇ ਝਾੜੀਆਂ। ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ। ਆਖਰੀ ਹੈ ਜੀ। ਨਾ ਸੁਨੇਹਾ ਲੈ ਕੇ ਕੋਈ ਯਾਰ ਵੱਲ ਜਾਵੇ, ਬਾਂਸੁਰੀ ਦੀ ਸੁਰ ਨਾ ਕੋਈ ਪਾਰ ਤੋਂ ਆਵੇ, ਬਾਂਸੁਰੀ ਦੀ ਸੁਰ ਨਾ ਕੋਈ ਪਾਰ ਤੋਂ ਆਵੇ। ਅਜੇ ਕਰੂਰ ਮੌਸਮਾਂ ਜੂਹਾਂ ਲਤਾੜੀਆਂ, ਅਜੇ ਕਰੂਰ ਮੌਸਮਾਂ ਜੂਹਾਂ ਲਤਾੜੀਆਂ। ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ, ਮਨਾਂ 'ਚ ਖੋਟ ਏ, ਨੀਤਾਂ ਨੇ ਮਾੜੀਆਂ। ਧੰਨਵਾਦ।